ਕੀ ਪਤਾ ਅਗਲਾ ਪਰਿਵਾਰ ਚੰਗਾ ਮਿਲ ਜੇ ਤੇ ਤੇਰੀ ਪੜਨ ਵਾਲੀ ਰੀਝ ਵੀ ਉੱਥੇ ਜਾ ਕੇ ਪੂਰੀ ਹੋ ਜੇ।
ਮੰਮੀ ਜੀ।
ਕੀ ਗੱਲਾਂ ਕਰਨ ਡੀਆਂ ਜੇ?
ਤੇ ਮੈਂ ਆਖਣ ਡਈ ਆ ਵੀ ਤੇਰੇ ਲਈ ਨਾ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਤੇ ਰਿਸ਼ਤਾ ਕਰ ਦਈਏ।
ਤੂੰ ਗੱਲ ਸੁਣ ਮੇਰੀ, ਐਵੇਂ ਨਾ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਰੀ ਜਾ, ਉਹਨੂੰ ਪੜ੍ਹ ਲੈਣ ਦੇ।
ਆਵਾਜ਼ ਮਾਰੀ ਹਮ?
ਆਵਾਜ਼ ਤੈਨੂੰ ਮੈਂ ਤਾਂ ਮਾਰੀ ਸੀ ਵੀ ਵੀਰ ਦਾ ਆਇਆ ਬਾਹਰੋਂ ਫੋਨ ਕੋਈ?
ਉਹ ਵੀਰ ਦਾ ਆਉਣ ਡਿਆ ਸੀ ਅੱਗੇ।
ਅੱਛਾ, ਕੀ ਆਂਦਾ ਵਾ?
ਕੁਛ ਨਹੀਂ, ਠੀਕ ਠਾਕ ਹੈ, ਰਾਜੀ ਬਾਜੀ ਆ।
ਤੇ ਕੋਈ ਕੁੜੀ ਲੱਭ ਕੇ ਤੇ ਉਹਦਾ ਵਿਆਹ ਕਰ ਦੇ ਤੇ ਸਾਡੇ ਸਿਰ ਤੋਂ ਜ਼ਿੰਮੇਵਾਰੀ ਖਤਮ ਹੁੰਦੀ।
ਹੁਣੇ ਵਿਆਹ ਕਰ ਦੋ ਉਹਦਾ, ਅਜੇ ਕਿਹੜੀ ਉਮਰ ਹੋ ਗਈ ਆ ਉਹਦੀ? ਉਹ ਮੇਰੀ ਗੱਲ ਸੁਣੋ ਯਾਰ, ਕੰਮ ਹੋਇਆ ਵਾ ਜੇ ਕਿ ਨਹੀਂ ਹੋਇਆ? ਉਹ ਯਾਰ ਮੇਰੀ ਗੱਲ ਸੁਣੋ, ਕਦੋਂ ਦੇ ਤੁਹਾਨੂੰ ਬਾਹਰ ਘੱਲਿਆ ਵਾ, ਇਹ ਕੰਮਾਂ ਤੇ ਘੱਲਿਆ ਵਾ ਵੀ ਫਿਰਦੇ ਰਹੋ ਉੱਥੇ। ਐਵੇਂ ਉਹ ਗੱਲ ਭਾਜੀ ਭਾਜੀ ਲਾਇਆ। ਤੂੰ ਕਰਨ ਡਈ ਇੱਥੇ?
ਕੁਛ ਨਹੀਂ, ਮੈਂ ਤਾਂ ਹੁਣੇ ਆਈ ਬਸ। ਫੋਨ ਕਿਹਦਾ ਆਉਂਦਿਆ ਸੀ?
ਫੋਨ ਜਿਹੜਾ ਮਰਜ਼ੀ ਆਉਣ ਡਿਆ ਆ, ਤੇਰਾ ਫਰਜ਼ ਨਹੀਂ ਬਣਦਾ ਵੀ ਉਹਨੂੰ ਖੜਕਾ ਕੇ ਆਵਾਂ ਅੰਦਰ? ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੇਰੀ ਇੱਕ ਗੱਲ ਹੋਰ ਸੁਣ ਲਾ, ਜੇ ਅੱਗੇ ਤੋਂ ਮੇਰੇ ਫੋਨ ਆਉਣ ਤੇ ਤੂੰ ਅੰਦਰ ਆ ਗਈ ਨਾ, ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ। ਹੋਰ ਰੁਪਿੰਦਰ, ਮੇਰੇ ਕੱਪੜੇ ਕੱਢ ਕੇ ਨਾ ਤੇ ਬੈਗ 'ਚ ਪਾ ਦੇ, ਮੈਂ ਇੱਕ ਦੋ ਦਿਨ ਵਾਸਤੇ ਜਾਣਾ ਕਿਤੇ।
ਹਾਂਜੀ ਠੀਕ ਆ, ਕਿੱਥੇ ਜਾਣਾ ਹੈ ਤੁਸੀਂ?
ਉਹ ਯਾਰ ਤੈਨੂੰ ਪੁੱਛਣਾ ਜ਼ਰੂਰੀ ਆ ਕਿੱਥੇ ਜਾਣਾ ਵਾ?
ਜੇ ਜੋਬਨਵੀਰ ਦਾ ਕਿਤੇ ਵਿਆਹ ਕਰਾਂਗੇ ਨਾ ਤੇ ਚੰਗੇ ਥਾਂ ਹੀ ਕਰਾਂਗੇ, ਮਾੜਾ ਥੋੜਾ ਕਰਨਾ ਆਪਾਂ। ਨਹੀਂ।